ਹੈਲੋ ਜੀ, ਸਤਿ ਸ਼੍ਰੀ ਅਕਾਲ, welcome back to my channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸੋ ਸਵੇਰ ਦਾ ਟਾਈਮ ਸੀਗਾ, ਅੱਜ ਮੈਂ ਥੋੜ੍ਹਾ ਜਿਹਾ ਉੱਠਣ ਦੇ ਵਿੱਚ ਲੇਟ ਹੋ ਗਈ ਸੀ ਕਿਉਂਕਿ ਰਾਤੀ ਸਾਰੀ ਰਾਤ ਮੋਕਸ਼ੀ ਸੁੱਤੀ ਨਹੀਂ ਹੈਗੀ ਤੇ ਫਿਰ ਮੈਂ ਵੀ ਨਾਲ ਜਾਗਦੀ ਰਹੀ। ਫਿਰ ਸਵੇਰੇ ਮੈਂ ਥੋੜ੍ਹਾ ਜਿਹਾ ਲੇਟ ਉੱਠੀ। ਤਾਂ ਇਹ ਮੇਰਾ ਵਲੌਗ ਸਟਾਰਟ ਹੋ ਰਿਹਾ ਹੈਗਾ ਸਾਢੇ ਨੌ ਤੋਂ ਬਾਅਦ, ਤੇ ਕਿਉਂਕਿ ਪਹਿਲਾਂ ਮੈਂ ਫਿਰ ਰੋਟੀ ਵਗੈਰਾ ਨਾਸ਼ਤਾ ਕਰਿਆ ਉੱਠ ਕੇ, ਤੇ ਫਿਰ ਮੈਂ ਆਪਣਾ ਚਾਹ ਚੂਹ ਪੀ ਕੇ ਫਿਰ ਆਪਣੀ ਵੀਡੀਓ ਸਟਾਰਟ ਕਰੀ। ਤੇ ਬਸ ਫਿਰ ਮੈਂ ਆਪਣਾ ਸਿੱਧਾ, ਮੋਕਸ਼ੀ ਤੇ ਸੁੱਤੀ ਪਈ ਸੀ, ਬਟ ਮੈਂ ਫਿਰ ਉਹਦੇ ਕੋਲ ਨਾਲ ਨਾਲ ਆਪਣਾ ਕਮਰਾ ਸੈੱਟ ਕਰ ਲਿਆ ਸੀ। ਸੋਫੇ ਦੇ ਉੱਤੇ ਜਿਹੜਾ ਖਲਾਰਾ ਪਿਆ ਸੀਗਾ, ਕੁਛ ਮੋਕਸ਼ੀ ਦੀ ਪਜਾਮੀਆਂ ਜਾਂ ਕੁਛ ਮੋਕਸ਼ੀ ਨੇ ਆਪਣੇ ਪੈਕੇਟ ਵਗੈਰਾ ਰੱਖੇ ਹੋਏ ਸੀਗੇ, ਮੈਂ ਚੱਕ ਕੇ ਸਾਰਾ ਕੁਛ ਬਾਹਰ ਰੱਖ ਆਈ ਸੀ, ਕਿਉਂਕਿ ਇੱਕ ਵਾਰ ਜਦੋਂ ਆਪਾਂ ਰਾਤ ਨੂੰ ਸੋ ਕੇ ਸੁਬਾਹ ਉੱਠਦੇ ਹਾਂ, ਇੱਕ ਵਾਰ ਆਪਾਂ ਨੂੰ ਖਲਾਰਾ ਨਜ਼ਰ ਆਉਂਦਾ ਹੀ ਹੈਗਾ। ਘਰ ਦੇ ਵਿੱਚ ਬਹੁਤ ਜ਼ਿਆਦਾ ਮੋਕਸ਼ੀ ਖਲਾਰਾ ਪਾ ਦਿੰਦੀ ਆ। ਅੱਜ ਕੱਲ੍ਹ ਕਿਤੇ ਬਾਹਰ ਜਾਂਦੀ ਵੀ ਨਹੀਂ, ਮੇਰੇ ਕੋਲ ਹੀ ਰਹਿੰਦੀ ਹੈ ਸਾਰਾ ਦਿਨ, ਅਤੇ ਫਿਰ ਉਹਦੇ ਕਰਕੇ ਉਹਦਾ ਸਾਰਾ ਸਮਾਨ ਇੱਧਰ ਉੱਧਰ ਬਿਖਰਿਆ ਰਹਿੰਦਾ। ਚੱਕਦੀ ਤਾਂ ਬਹੁਤ ਰਹਿੰਦੀ ਹਾਂ ਵਿੱਚੋਂ ਵਿੱਚੋਂ, ਬਟ ਫਿਰ ਵੀ ਇਹ ਬਹੁਤ ਖਿਲਾਰ ਦਿੰਦੀ ਹੈਗੀ। ਅਤੇ ਬਸ ਫਿਰ ਮੈਂ ਕਿਹਾ ਚਲੋ ਇਹਦੇ ਉੱਠਣ ਤੋਂ ਪਹਿਲਾਂ ਪਹਿਲਾਂ ਜਿੰਨਾ ਕੰਮ ਹੁੰਦਾ ਮੈਂ ਕਰ ਲੈਂਦੀ ਹੈਗੀ, ਫਿਰ ਇਹ ਮੈਨੂੰ ਕਰਨ ਨਹੀਂ ਦਿੰਦੀ ਗੀ। ਤਾਂ ਫਿਰ ਮੈਂ ਕਰ ਰਹੀ ਸੀ ਵੀ ਮੈਂ ਕਿਹਾ ਚਲੋ ਸੋਫਾ ਸੈੱਟ ਕਰ ਦਿੰਦੀ ਹਾਂ। ਗੱਦਾ ਵਗੈਰਾ ਚੱਕਤਾ ਸੀ, ਥੱਲੇ ਵਿਛਾਇਆ ਹੋਇਆ ਸੀਗਾ। ਮੰਮਾ ਨੀਚੇ, ਅਸੀਂ ਸਾਰੇ ਨੀਚੇ ਪੈਂਦੇ ਹਾਂ ਨਾ, ਫਿਰ ਸਾਡੇ ਵਾਲਾ ਗੱਦੇ 'ਤੇ ਮੈਂ ਉਵੇਂ ਰੱਖ ਰੱਖ ਰਹਿਣ ਦਿੰਦੀ ਹਾਂ, ਅਤੇ ਜਿਹੜੇ ਸਾਈਡ 'ਤੇ ਮੰਮਾ ਜਿੱਥੇ ਪੈਂਦੇ ਆ ਉਹ ਪਿਆ ਹੁੰਦਾ ਹੈਗਾ, ਉਹ ਮੈਂ ਚੱਕ ਦਿੰਦੀ ਹਾਂ, ਕਿਉਂਕਿ ਫਿਰ ਤੁਰਨ ਫਿਰਨ ਦੇ ਵਿੱਚ ਦਿੱਕਤ ਆਉਂਦੀ ਹੈ। ਫਿਰ ਆਰਾਮ ਨਾਲ ਖੁੱਲ੍ਹਾ ਜਿਹਾ ਹੋ ਜਾਂਦਾ ਤਾਂ ਆਰਾਮ ਨਾਲ ਮੋਕਸ਼ੀ ਵੀ ਸਾਰਾ ਦਿਨ ਫਿਰਦੀ ਰਹਿੰਦੀ ਹੈ। ਉਸ ਤੋਂ ਬਾਅਦ ਫਿਰ ਮੈਂ ਬਾਹਰ ਆਈ, ਬਾਹਰ ਜਿਹੜੀ ਟੀ ਵੀ ਟਰੋਲੀ ਦੇ ਉੱਤੇ ਵੀ ਬਹੁਤ ਜ਼ਿਆਦਾ ਖਲਾਰਾ ਨਜ਼ਰ ਆ ਰਿਹਾ ਸੀਗਾ, ਅਤੇ ਫਿਰ ਉਹਨੂੰ ਵੀ ਸਾਰਾ ਚੰਗੀ ਤਰ੍ਹਾਂ ਸਾਫ਼ ਕੀਤਾ ਮੈਂ, ਇਕੱਲੀ ਇਕੱਲੀ ਚੀਜ਼ ਨੂੰ ਚੱਕ ਕੇ ਕੀਤਾ। ਅਤੇ ਬਸ ਪਹਿਲਾਂ ਤਾਂ ਮੈਂ ਟੇਬਲ ਸਾਫ਼ ਕਰਕੇ ਉੱਤੇ ਸਮਾਨ ਰੱਖ ਦਿੱਤਾ ਸੀ, ਬਟ ਫਿਰ ਵੀ ਮੈਨੂੰ ਮੇਰੇ ਨਾ ਦਿਮਾਗ ਨੂੰ, ਮਨ ਨੂੰ ਤਸੱਲੀ ਨਹੀਂ ਮਿਲੀ ਕਿ ਮੈਨੂੰ ਐਂ ਲੱਗ ਰਿਹਾ ਸੀ ਕੁਛ ਤਾਂ ਕਮੀ ਲੱਗ ਰਹੀ ਹੈ, ਕੁਛ ਤਾਂ ਕਮੀ ਲੱਗ ਰਹੀ, ਮੈਨੂੰ ਚੰਗੀ ਤਰ੍ਹਾਂ ਕਲੀਅਰ ਨਹੀਂ ਨਜ਼ਰ ਆ ਰਿਹਾ ਸੀਗਾ। ਫਿਰ ਮੈਂ ਫਿਰ ਉਹ ਦੁਬਾਰਾ ਤੋਂ ਜਿਹੜਾ ਉੱਪਰ ਸਮਾਨ ਪਿਆ ਸੀ ਉਹਨੂੰ ਚੱਕ ਕੇ ਫਿਰ ਦੁਬਾਰਾ ਤੋਂ ਰੱਖ ਕੇ ਆਈ, ਫਿਰ ਦੁਬਾਰਾ ਤੋਂ ਸਾਰੀ ਸੈਟਿੰਗ ਕਰੀ। ਜਦੋਂ ਤੱਕ ਮੇਰੇ ਮਨ ਨੂੰ ਤਸੱਲੀ ਨਹੀਂ ਮਿਲਦੀ, ਮੇਰਾ ਮਨ ਨਹੀਂ ਖੁਸ਼ ਹੁੰਦਾ, ਉਦੋਂ ਤੱਕ ਮੈਂ ਆਪਣਾ ਜੀ ਮੈਂ ਆਪਣਾ ਕੰਮ ਕਰਦੀ ਰਹੂੰਗੀ, ਚਾਹੇ ਫਿਰ ਸਾਰਾ ਖਲਾਰਾ ਹੀ ਕਿਉਂ ਨਾ ਪਾਉਣਾ ਪੈ ਜੇ। ਅਤੇ ਬਸ ਫਿਰ ਉਸ ਤੋਂ ਬਾਅਦ ਫਿਰ ਮੈਂ ਆਪਣਾ ਕੰਮ ਕਰਨ ਲੱਗ ਗਈ ਸੀਗੀ।
ਅਤੇ ਫਿਰ ਬਸ ਸਾਰਾ ਦਿਨ ਅੱਜ ਦਾ ਦਿਨ ਵੀ ਵਧੀਆ ਰਿਹਾ, ਬਟ ਮੋਕਸ਼ੀ ਨੇ ਜਿਹੜਾ ਰਾਤੀ ਸੌਣ ਦਿੱਤਾ, ਉਹਦੇ ਕਰਕੇ ਨਾ ਮੇਰਾ ਥੋੜ੍ਹਾ ਜਿਹਾ ਮਨ ਅਜੀਬ ਹੋਇਆ ਪਿਆ ਸੀਗਾ, ਕਿਉਂਕਿ ਫਿਰ ਨੀਂਦ ਨਹੀਂ ਨਾ ਪੂਰੀ ਹੋਈ, ਤਾਂ ਕਰਕੇ ਫਿਰ ਸੁਬਹ ਮੈਂ ਵੀ ਉੱਠਣ 'ਚ ਲੇਟ ਹੋ ਗਈ। ਮੋਕਸ਼ੀ ਤਾਂ ਮੇਰੇ ਤੋਂ ਵੀ ਲੇਟ ਉੱਠੀ, ਮੋਕਸ਼ੀ ਸਾਢੇ ਗਿਆਰਾਂ ਤੋਂ ਬਾਅਦ ਹੀ ਉੱਠੀ ਸੀਗੀ। ਅਤੇ ਬਸ ਫਿਰ ਸਵੇਰੇ ਉੱਠਦੇ ਸਾਰ ਮੈਂ ਪਹਿਲਾਂ ਨਾਸ਼ਤਾ ਕੀਤਾ। ਮੰਨੂ ਚਲ ਗਏ ਸੀ ਆਪਣਾ ਤਿਆਰ ਹੋ ਕੇ ਦੁਕਾਨ ਦੇ ਵਿੱਚ ਚਲ ਗਏ ਸੀ ਮੇਰੇ ਹਸਬੈਂਡ, ਅਤੇ ਫਿਰ ਪਾਪਾ ਨੂੰ ਮੈਂ ਨਾਸ਼ਤਾ ਕਰਾ ਤਾ, ਮੰਮੀ ਵੀ ਆ ਗਏ ਸੀ, ਮੰਮੀ ਨੇ ਵੀ ਨਾਸ਼ਤਾ ਕਰ ਲਿਆ ਸੀਗਾ। ਫਿਰ ਅਸੀਂ ਸਾਰਿਆਂ ਨੇ ਨਾਸ਼ਤਾ ਕਰਨ ਤੋਂ ਬਾਅਦ ਫਿਰ ਮੇਰੇ ਜਿਹੜੇ ਬਰਤਨ ਵਗੈਰਾ ਸੀ ਉਹ ਵੀ ਮੈਂ ਸਾਰੇ ਸਾਫ਼ ਕਰ ਲਏ ਸੀਗੇ। ਅਤੇ ਅੱਜ ਮੈਂ ਬਹੁਤ ਜ਼ਿਆਦਾ ਲੇਟ ਹੋ ਗਈ ਸੀ, ਫਿਰ ਮੇਰਾ ਸ ਝਾੜੂ ਲਗਾ ਲਿਆ ਸੀਗਾ, ਫਿਰ ਮੇਰਾ ਪੋਚਾ ਲਗਾਉਣ ਨੂੰ ਬਿਲਕੁਲ ਦਿਲ ਨਹੀਂ ਕਰਿਆ, ਕਿਉਂਕਿ ਇੱਕ ਤਾਂ ਮੋਕਸ਼ੀ ਪਰੇਸ਼ਾਨ ਕਰ ਰਹੀ ਸੀ, ਉੱਠ ਗਈ ਸੀ ਉਦੋਂ, ਅਤੇ ਜਦੋਂ ਇਹ ਉੱਠਦੀ ਹੈ ਥੋੜ੍ਹਾ ਜਿਹਾ ਜਿੱਦ ਕਰਦੀ ਹੈ, ਇਹਨੂੰ ਹੁੰਦਾ ਕਿ ਮੈਂ ਮਾਂ ਕੋਲ ਹੀ ਰਵਾਂ, ਤਾਂ ਫਿਰ ਤਾਂ ਕਰਕੇ ਫਿਰ ਮੇਰੇ ਤੋਂ ਨਹੀਂ ਹੋ ਪਾਇਆ। ਅਤੇ ਆ ਪਰਦੇ ਫਿਰ ਮੈਂ ਹੁਣ ਸਾਈਡ 'ਤੇ ਕਰੂੰਗੀ, ਕਿਉਂਕਿ ਨਾ ਅਸੀਂ ਰਾਤ ਨੂੰ ਫਿਰ ਸਾਰੇ ਪਰਦੇ ਲਗਾ ਦਿੰਦੇ ਹਾਂ। ਅਸੀਂ ਕਿਚਨ ਦੇ ਵਿੱਚ ਵੀ ਟਰਾਂਸਪੇਰੈਂਟ ਵਾਲਾ ਪਰਦਾ ਲਗਾਇਆ ਹੋਇਆ ਗਾ ਕਿ ਸਾਰੀ ਲੋਬੀ ਨੂੰ ਅਸੀਂ ਨਾ ਇਹ ਕਮਰਾ ਖੁੱਲ੍ਹਾ ਛੱਡ ਦਿੰਦੇ ਹਾਂ, ਸਾਰੀ ਲੋਬੀ ਠੰਡੀ ਹੋ ਜਾਂਦੀ ਹੈ ਏ ਸੀ ਕਰਕੇ, ਤਾਂ ਕਰਕੇ ਫਿਰ ਅਸੀਂ ਪਰਦੇ ਲਗਾ ਕੇ ਹੀ ਸੌਂਦੇ ਆਂਗੇ। ਅਤੇ ਬਸ ਫਿਰ ਹੁਣ ਇਸ ਤੋਂ ਬਾਅਦ ਮੈਂ ਪਰਦੇ ਪੁਰਦੇ ਪਰਾਂ ਕਰਕੇ ਜਿਹੜਾ ਉੱਪਰ ਖਲਾਰਾ ਖਲੂਰਾ ਪਊਗਾ ਸਾਰਾ ਚੱਕ ਦੂੰਗੀ। ਅਤੇ ਮੇਰੀ ਮੇਕਅਪ ਕਿੱਟ ਪਈ ਸੀ, ਕਿਉਂਕਿ ਮੈਂ ਇੱਥੇ ਲਿਪਸਟਿਕ ਵਗੈਰਾ ਲਗਾ ਲੈਂਦੀ ਹੁੰਦੀ ਹਾਂ, ਉੱਥੇ ਹੀ ਰੱਖਤੀ ਸੀ ਰਾਤੀ, ਕੱਲ੍ਹ ਸ਼ਾਮੀ ਲਗਾਈ ਸੀ। ਅਤੇ ਫਿਰ ਮੈਂ ਕਿਹਾ ਚਲੋ ਉਹਨੂੰ ਆਪਣਾ ਅਲਮਾਰੀ ਦੇ ਵਿੱਚ ਰੱਖ ਦਿੰਦੀ ਹਾਂ। ਉਸ ਤੋਂ ਬਾਅਦ ਫਿਰ ਮੈਂ ਸਾਰਾ ਉੱਪਰ ਜੋ ਵੀ ਸਮਾਨ ਪਿਆ ਸੀ, ਮੋਕਸ਼ੀ ਦੀ ਕੁਰਸੀ ਪਈ ਸੀ ਜਾਂ ਗੱਦੀਆਂ ਗੁੱਦੀਆਂ ਪਈਆਂ, ਸਾਰੇ ਇੱਕ ਸਾਈਡ 'ਤੇ ਰੱਖਦੇ ਹਾਂ ਵੀ ਚਲੋ ਹੁਣ ਮੈਂ ਚਾਦਰ ਵਗੈਰਾ ਝਾੜ ਦਿੰਦੀ ਹੈਗੀ। ਅਤੇ ਦੇਖਿਆ ਤਾਂ ਇਹਦੇ ਉੱਤੇ ਥੋੜ੍ਹੀ ਜਿਹੀ ਡਸਟ ਸੀ, ਕਿਉਂਕਿ ਨਾ ਦੋ ਦਿਨ ਹੋ ਗਏ ਰਾਤ ਨੂੰ ਬਹੁਤ ਜ਼ਿਆਦਾ ਹਨੇਰੀ ਆ ਰਹੀ ਹੈਗੀ ਅਤੇ ਰਾਤ ਨੂੰ ਮੌਸਮ ਖਰਾਬ ਹੋ ਜਾਂਦਾ, ਨਾਲ ਹੀ ਬਾਰਿਸ਼ ਆ ਜਾਂਦੀ ਹੈ। ਵੈਸੇ ਦੋ ਦਿਨ ਹੋ ਗਏ ਮੌਸਮ ਬਹੁਤ ਸੋਹਣਾ ਹੋਇਆ ਹੋਇਆ ਹੈਗਾ, ਠੰਡਾ ਹੋਇਆ ਹੋਇਆ ਹੈਗਾ, ਤਾਂ ਕਰਕੇ ਫਿਰ ਗਰਮੀ ਵੀ ਘੱਟ ਲੱਗ ਰਹੀ ਹੈ। ਹੁਣ ਆਰਾਮ ਨਾਲ ਕੰਮ ਹੋ ਰਿਹਾ। ਵਿੱਚੋਂ ਜੇ ਤਾਂ ਕੰਮ ਹੀ ਕਰਨ ਨੂੰ ਦਿਲ ਨਹੀਂ ਕਰਦਾ ਸੀਗਾ, ਬਹੁਤ ਜ਼ਿਆਦਾ ਗਰਮੀ ਸੀਗੀ। ਅਤੇ ਬਟ ਫਿਰ ਮੈਂ ਦੇਖਿਆ ਇਹਦੇ ਉੱਤੇ ਮਿੱਟੀ ਸੀ, ਮੈਂ ਕਿਹਾ ਚੱਲ ਇਹ ਵੀ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ ਹੈਗੀ, ਕਿਉਂਕਿ ਜਿੱਦਣ ਦੀ ਤਿੰਨ ਚਾਰ ਦਿਨ ਹੋ ਗਏ ਸੈਟਿੰਗ ਕਰੀ ਆ, ਉਸ ਦਿਨ ਦੇ ਹੀ ਸਾਫ਼ ਕਰਿਆ ਹੋਇਆ ਸੀਗਾ। ਅਤੇ ਫਿਰ ਹੁਣ ਮੈਂ ਇਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਆਪਣੀ ਬੈੱਡ ਸ਼ੀਟ ਚੰਗੀ ਤਰ੍ਹਾਂ ਝਾੜ ਕੇ ਵਿਛਾ ਦੂੰਗੀ, ਫਿਰ ਉੱਪਰ ਜਿਹੜੇ ਗੱਦੀਆਂ ਪਈਆਂ ਸੀ ਉਹਨੂੰ ਵੀ ਸੈ ਸੈੱਟ ਕਰਕੇ ਲਗਾ ਦੂੰਗੀ। ਅੱਜ ਮੈਂ ਤੁਹਾਡੇ ਸਾਰਿਆਂ ਲਈ ਇੱਕ ਨਵਾਂ ਕੰਮ ਕੀਤਾ ਹੈ। ਇਹ ਕੀਤਾ ਕਿ ਮੈਂ ਆਪਣੀ ਜਿਹੜੀ ਵੀਡੀਓ ਹੈ ਤੁਹਾਨੂੰ ਥੋੜ੍ਹੇ ਸਲੋ ਮੋਸ਼ਨ ਦੇ ਵਿੱਚ ਦਿਖਾਉਂਗੀ, ਕਿਉਂਕਿ ਡੇਲੀ ਮੈਂ ਵੀਡੀਓ ਐਡੀਟਿੰਗ ਕਰਦੀ ਹਾਂ ਤਾਂ ਮੈਂ ਆਪਣੀ ਥੋੜ੍ਹੀ ਜਿਹੀ ਰਫਤਾਰ ਤੇਜ਼ ਰੱਖਦੀ ਹਾਂ। ਮੈਨੂੰ ਐਵੇਂ ਸੀਗਾ ਅੱਜ ਮੈਂ ਥੋੜ੍ਹੀ ਜਿਹੀ ਸਲੋ ਕਰਕੇ ਦੇਖਾਂ ਕਿ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਕਿੱਦਾਂ ਲੱਗਦੀ ਹੈ। ਦੱਸਣਾ ਜ਼ਰੂਰ ਕਮੈਂਟ ਕਰਕੇ ਕਿ ਸਲੋ ਮੋਸ਼ਨ ਵਾਲੀ ਵੀਡੀਓ ਤੁਹਾਨੂੰ ਕਿੱਦਾਂ ਲੱਗ ਰਹੀ ਹੈ। ਅਤੇ ਬਸ ਫਿਰ ਇਸ ਤੋਂ ਬਾਅਦ ਮੈਂ ਆਪਣੀ ਜਿਹੜੀ ਬੈੱਡ ਵਗੈਰਾ ਵਿਛਾ ਤਾ ਸੀ ਚੰਗੀ ਤਰ੍ਹਾਂ, ਦੇਖ ਲਓ ਕਿੱਡਾ ਸੋਹਣਾ। ਵੈਸੇ ਨਾ ਡਰਾਇੰਗ ਰੂਮ ਦੇ ਵਿੱਚ ਸੈਟਿੰਗ ਕਰ ਦਿੱਤੀ ਨਾ ਸੀ, ਆਪਣੇ ਬੈੱਡ ਵਗੈਰਾ ਲਗਾ ਤੇ, ਹੁਣ ਬਹੁਤ ਜ਼ਿਆਦਾ ਸੋਹਣੇ ਲੱਗਦੇ ਇੱਥੇ ਲੱਗੇ ਹੋਏ, ਅਤੇ ਰੂਮ ਨਾਲ ਜ਼ਿਆਦਾ ਇੱਥੇ ਸੋਹਣੇ ਲੱਗ ਰਹੇ, ਦਿਲ ਕਰਦਾ ਇੱਥੇ ਹੀ ਵਿਛੇ ਵਿਛੇ ਰਹਿਣ।
ਸੋ ਹਾਂਜੀ ਫਰੈਂਡਸ, ਸਾਰੇ ਮੈਂ ਘਰ ਦੀ ਬੈੱਡ ਸ਼ੀਟ, ਸਾਰਾ ਆਲ ਕਲੀਨਿੰਗ ਮੇਰੀ ਡਨ ਹੋ ਗਈ ਸੀ। ਲਾਸਟ ਦੇ ਵਿੱਚ ਮੇਰਾ ਲੋਬੀ ਆਉਂਦਾ ਹੈਗਾ। ਲੋਬੀ ਦੇ ਵਿੱਚ ਮੈਂ ਆਪਣੀ ਜਿਹੜੀ ਪਹਿਲਾਂ ਵਾਲੀ ਬੈੱਡ ਸ਼ੀਟ ਸੀ, ਉਹ ਤਿੰਨ ਚਾਰ ਦਿਨ ਹੋ ਗਏ ਵਿਛਾਈ ਹੋਈ ਸੀ। ਮੈਂ ਕਿਹਾ ਚਲੋ ਅੱਜ ਚੇਂਜ ਕਰ ਦਿੰਦੀ ਹਾਂ। ਫਿਰ ਚੰਗੀ ਤਰ੍ਹਾਂ ਸਾਰੇ ਗੱਦੇ ਨੂੰ ਝਾੜ ਕੇ ਤੇ ਆਹ ਵਾਲੀ ਬੈੱਡ ਸ਼ੀਟ ਵਿਛਾਈ ਸੀ। ਇਹ ਵਾਲੀ ਵੀ ਬੈੱਡ ਸ਼ੀਟ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ, ਕਿਉਂਕਿ ਤਿੰਨ ਚਾਰ ਦਿਨਾਂ ਬਾਅਦ ਜਦੋਂ ਵੀ ਬੈੱਡ ਸ਼ੀਟ ਆਪਾਂ ਚੇਂਜ ਕਰਦੇ ਹਾਂ, ਆਪਾਂ ਨੂੰ ਇੱਕ ਵਾਰ ਤਾਂ ਨਵਾਂ ਨਵਾਂ ਲੁੱਕ ਲੱਗਦਾ, ਸੋਹਣੀ ਲੱਗਦੀ ਹੈਗੀ। ਬਸ ਇਸ ਤੋਂ ਬਾਅਦ ਇਹਦੇ ਉੱਪਰ ਜਿਹੜੇ ਸਿਰਹਾਣੇ ਗੱਦੀਆਂ ਨੇ, ਉਹ ਲਗਾ ਦੂੰਗੀ। ਤੇ ਬਸ ਮੈਂ ਅੱਜ ਦੀ ਸਫਾਈ ਸਾਰੀ ਡਨ ਕਰ ਲਈ।
ਸਾਰੀ
ਕਲੀਨਿਕ ਜਾਂ ਬੈੱਡ ਸ਼ੀਟ ਚੇਂਜ ਕਰਨ ਤੋਂ ਬਾਅਦ ਫਿਰ ਵਾਰੀ ਆ ਜਾਂਦੀ ਹੈ ਆਪਣਾ ਝਾੜੂ ਲਗਾਉਣ ਦੀ, ਕਿਉਂਕਿ ਇੱਕ ਵਾਰ ਜੇ ਆਪਾਂ ਸਵੇਰੇ ਸਵੇਰੇ ਆਪਣੇ ਘਰ ਦੇ ਵਿੱਚ ਝਾੜੂ ਨਾ ਲਗਾਈਏ, ਆਪਣੇ ਆਪ ਨੂੰ ਖੁਦ ਨੂੰ ਤਸੱਲੀ ਨਹੀਂ ਮਿਲਦੀ ਹੈ ਆਪ ਨੂੰ ਕਿ ਆਪਾਂ ਕੰਮ ਹੀ ਨਹੀਂ ਕਰਿਆ ਕੋਈ। ਝਾੜੂ ਮਾਰਨ ਤੋਂ ਬਾਅਦ ਫਿਰ ਹੀ ਕੁਝ ਤਸੱਲੀ ਆਉਂਦੀ ਹੈ ਕਿ ਹਾਂ, ਹੁਣ ਕੰਮ ਕੰਪਲੀਟ ਲੱਗ ਰਿਹਾ। ਫਿਰ ਵੀ ਅੱਜ ਮੈਂ ਬਟ ਅੱਜ ਮੈਂ ਪੋਚਾ ਨਹੀਂ ਲਗਾਇਆ ਘਰ ਦੇ ਵਿੱਚ, ਕਿਉਂਕਿ ਨਾ ਮੈਂ ਡੇਲੀ ਪੋਚਾ ਲਗਾ ਰਹੀ ਸੀਗੀ ਵੈਸੇ ਤਾਂ, ਬਟ ਅੱਜ ਮੈਨੂੰ ਥੋੜ੍ਹੀ ਜਿਹੀ ਥਕਾਵਟ ਹੋਈ ਪਈ ਸੀ, ਕਿਉਂਕਿ ਮੋਕਸ਼ੀ ਨੇ ਸਾਰੀ ਰਾਤ ਸੌਣ ਨਹੀਂ ਦਿੱਤਾ, ਤਾਂ ਬਸ ਉਹਦੇ ਕਰਕੇ ਥੋੜ੍ਹੀ ਥਕਾਵਟ ਸੀ। ਫਿਰ ਮੈਂ ਪੋਚਾ ਨਹੀਂ ਲਾਇਆ, ਮੈਂ ਕਿਹਾ ਚੱਲ ਰਹਿਣ ਦਿੰਦੀ ਹਾਂ ਵੀ ਕੱਲ੍ਹ ਲਗਾ ਲੂੰਗੀ। ਅਤੇ ਬਾਕੀ ਜਿੰਨਾ ਕੁ ਮੈਂ ਕੰਮ ਕੀਤਾ, ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਹੀ ਲਿਆ। ਅਤੇ ਬਸ ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਪਸੰਦ ਆਈ ਹੈ ਤਾਂ ਚੈਨਲ 'ਤੇ ਫਸਟ ਟਾਈਮ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ, ਕਿਉਂਕਿ ਜੇ ਤੁਸੀਂ ਹਰ ਰੋਜ਼ ਮੇਰੀ ਵੀਡੀਓ ਦੇਖਣੀ ਹੈ ਤਾਂ ਤੁਹਾਨੂੰ ਸਬਸਕ੍ਰਾਈਬ ਕਰਨਾ ਹੀ ਪੈਣਾ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਕਿ ਵੀਡੀਓ ਆ ਗਈ ਹੈ ਤੇ ਦੇਖ ਸਕੋ। ਤੇ ਬਸ ਹੁਣ ਆਪਾਂ ਆਪਣੇ ਘਰ ਦੀ ਸਫਾਈ ਕਰ ਰਹੇ ਸੀਗੇ ਤੇ ਮੇਰਾ ਇਹ ਛੋਟਾ ਜਿਹਾ ਘਰ ਹੈ ਤੇ ਛੋਟੇ ਜਿਹੇ ਘਰ ਨੂੰ ਆਪਾਂ ਇੱਦਾਂ ਸਜਾ ਕੇ ਰੱਖੀਦਾ।
ਸੋ ਸੋਰੀ ਫਰੈਂਡਸ, ਵਿੱਚ ਮੋਕਸ਼ੀ ਆ ਗਈ ਸੀ ਜਦੋਂ ਮੈਂ ਰਿਕਾਰਡਿੰਗ ਕਰ ਰਹੀ ਸੀਗੀ, ਤੇ ਆ ਕੇ ਫਿਰ ਮੈਨੂੰ ਬੁਲਾ ਰਹੀ ਸੀ ਕਿ ਬੇਟਾ ਬੇਟਾ ਕਰਕੇ। ਉਹ ਮੇਰੇ ਨਾਲ ਖੇਲਦੀ ਰਹਿੰਦੀ ਹੈ ਖੇਲਣਾ ਜੀਆਂ ਕਿ ਮੈਨੂੰ ਮੇਰੀ ਮੰਮਾ ਬਣ ਜਾਂਦੀ ਹੈ ਅਤੇ ਮੈਂ ਉਹਦਾ ਬੇਟਾ ਬਣ ਜਾਂਦਾ। ਅਸੀਂ ਐਵੇਂ ਖੇਲਦੇ ਰਹੀਦਾ ਨਿੱਕੀਆਂ ਨਿੱਕੀਆਂ, ਕਿਉਂਕਿ ਆਪਾਂ ਵੀ ਬਚਪਨ ਦੇ ਵਿੱਚ ਇੱਦਾਂ ਹੀ ਖੇਲਦੇ ਹੁੰਦੇ ਸੀਗੇ ਵੀ ਆਪਾਂ ਮੰਨ ਲਓ ਆਪਾਂ ਕੋਈ ਵੀ ਗੇਮ ਆਪਣੇ ਬਚਪਨ ਦੇ ਵਿੱਚ ਲੈ ਲੈਂਦੇ ਸੀ, ਉਵੇਂ ਹੁਣ ਮੋਕਸ਼ੀ ਖੇਲਦੀ ਹੈਗੀ। ਅਤੇ ਬਸ ਫਿਰ ਮੈਂ ਉਹਨਾਂ ਨਾਲ ਖੇਲਣ ਲੱਗ ਜਾਂਦੀ ਹੁੰਦੀ ਹੈਗੀ, ਅਤੇ ਫਿਰ ਉਹ ਵਿੱਚ ਆ ਗਈ ਅਤੇ ਫਿਰ ਮੈਂ ਆਪਣੀ ਰਿਕਾਰਡਿੰਗ ਉੱਥੇ ਛੱਡਤੀ ਸੀ। ਹੁਣ ਫਿਰ ਦੁਬਾਰਾ ਤੋਂ ਮੈਂ ਸਟਾਰਟ ਕੀਤੀ। ਅਤੇ ਬਸ ਫਿਰ ਹੁਣ ਮੈਂ ਸ਼ਾਮ ਨੂੰ ਆਪਣਾ ਬਣਾਇਆ ਸੀ ਅੱਜ ਅਰਬੀ ਦੀ ਸਬਜ਼ੀ, ਅਤੇ ਕਿਉਂਕਿ ਦੁਪਹਿਰੇ ਅੱਜ ਮੈਂ ਕੁਛ ਨਹੀਂ ਬਣਾਇਆ ਸੀਗਾ, ਕੱਲ੍ਹ ਵਾਲੀ ਸਬਜ਼ੀ ਪਈ ਸੀਗੀ, ਵਾਹਵਾ ਸਾਰੀ ਪਈ ਸੀ। ਮੈਂ ਕਿਹਾ ਚਲੋ ਅੱਜ ਹੀ ਖਾ ਲਾਂਗੇ ਕਿ ਰਾਤ ਨੂੰ ਤਾਜ਼ਾ ਬਣਾ ਲਵਾਂਗੇ ਕੁਛ। ਫਿਰ ਅਰਬੀ ਪਈ ਸੀਗੀ ਅਤੇ ਫਿਰ ਅਰਬੀ ਨੂੰ ਮੰਮੀ ਨੇ ਮੈਨੂੰ ਛਿੱਲ ਕੇ ਦੇ ਤਾ, ਫਿਰ ਮੈਂ ਅਰਬੀ ਦੀ ਸਬਜ਼ੀ ਬਣਾ ਲਈ ਸੀ ਸ਼ਾਮ ਨੂੰ। ਮੈਂ ਫਰਾਈ ਕਰ ਲਿਆ ਸੀ ਪਹਿਲਾਂ ਅਰਬੀ ਨੂੰ, ਉਸ ਤੋਂ ਬਾਅਦ ਫਿਰ ਪਿਆਜ਼ ਬਰੀਕ ਬਰੀਕ ਵੀ ਕਹਿੰਦਾ ਮਤਲਬ ਕਿ ਲੰਬੀ ਸ਼ੇਪ ਦੇ ਵਿੱਚ ਕੱਟ ਕੇ ਫਿਰ ਉਹਦਾ ਤੜਕਾ ਲਗਾ ਕੇ ਉਸ ਤਰੀਕੇ ਨਾਲ ਬਣਾਈ ਸੀਗੀ ਅਰਬੀ, ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਅਤੇ ਹੁਣ ਮੈਂ ਰੋਟੀ ਖਾ ਲਈ ਅਤੇ ਮੰਮੀ ਨੇ ਵੀ ਖਾ ਲਈ, ਅਤੇ ਮੰਨੂ ਮੋਕਸ਼ੀ ਨੂੰ ਲੈ ਕੇ ਗਏ ਹੋਏ ਨੇ ਘੁਮਾਉਣ ਬਾਹਰ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਮੋਲ ਦੇ ਬਾਹਰ ਮਿੱਕੀ ਮਾਊਸ ਆਉਂਦਾ, ਉੱਥੇ ਘੁੰਮਣ ਜਾਂਦੀ ਹੈਗੀ। ਜਿੱਦਣ ਮੋਕਸ਼ੀ ਜਾਗਦੀ ਹੁੰਦੀ ਉਹ ਡੇਲੀ ਜਾਂਦੀ ਹੈਗੀ, ਜਿੱਦਣ ਉਹ ਸੋ ਜੇ ਤਾਂ ਫਿਰ ਕੋਈ ਗੱਲ ਰਹਿ ਹੀ ਜਾਂਦਾ ਹੈਗਾ। ਅਤੇ ਫਿਰ ਉਹ ਹੁਣ ਘੁੰਮਣ ਗਈ ਹੋਈ ਹੈ ਅਤੇ ਮੈਂ ਕਿਹਾ ਚਲੋ ਫਟਾਫਟ ਮੈਂ ਆਪਣੀ ਰਿਕਾਰਡਿੰਗ ਕਰ ਲਾਂ, ਕਿਉਂਕਿ ਨਾ ਫਿਰ ਉਹ ਵਿੱਚ ਵਿੱਚ ਬੋਲਦੀ ਰਹਿੰਦੀ ਹੈ, ਮੈਨੂੰ ਕਰਨ ਨਹੀਂ ਦਿੰਦੀ ਗੀ। ਫਿਰ ਮੈਨੂੰ ਇਹ ਹੁੰਦਾ ਕਿ ਮੈਂ ਰਾਤ ਨੂੰ ਹੀ ਆਪਣਾ ਕੰਮ ਕੰਪਲੀਟ ਕਰ ਲਾਂ, ਕਿਉਂਕਿ ਸਵੇਰੇ ਮੈਂ ਉੱਠਦੇ ਸਾਰ ਆਪਣੀ ਵੀਡੀਓ ਅਪਲੋਡ 'ਤੇ ਲਾਉਣੀ ਹੁੰਦੀ ਹੈ।
ਵੀਡੀਓ ਨੂੰ ਵੀ ਪੂਰਾ ਘੰਟਾ ਡੇਢ ਲੱਗ ਜਾਂਦਾ ਅਪਲੋਡ ਹੋਣ 'ਚ। ਅਤੇ ਫਿਰ ਉਹ ਮੈਂ ਅੱਧਾ ਕੰਮ ਤਾਂ ਆਪਣਾ ਵੀਡੀਓ ਐਡੀਟਿੰਗ ਤੋਂ ਲੈ ਕੇ ਵੀਡੀਓ ਦੀ ਰਿਕਾਰਡਿੰਗ ਵਗੈਰਾ ਸਾਰਾ ਰਾਤ ਨੂੰ ਕਰਕੇ ਸੌਂਦੀ ਹੈਗੀ। ਅਤੇ ਜੇ ਚਾਹੇ ਮੈਨੂੰ ਰਾਤ ਦੇ ਦੋ ਵੱਜਣ, ਚਾਹੇ ਤਿੰਨ ਵੱਜਣ, ਮੈਂ ਆਪਣਾ ਕੰਮ ਕੰਪਲੀਟ ਕਰਕੇ ਹੀ ਸੌਣਾ ਹੈਗਾ। ਅਤੇ ਬਸ ਕਿਉਂਕਿ ਫਿਰ ਮੈਨੂੰ ਟੈਨਸ਼ਨ ਨਹੀਂ ਹੁੰਦੀ ਕੋਈ ਕਿ ਸਵੇਰੇ ਮੈਂ ਉੱਠ ਕੇ ਮੈਂ ਆਪਣਾ ਘਰ ਦਾ ਕੰਮ ਆਸਾਨੀ ਨਾਲ ਕਰ ਲੈਂਦੀ ਹਾਂ। ਅਤੇ ਫਿਰ ਮੇਰਾ ਫਰੀ ਮਾਈਂਡ ਹੋ ਜਾਂਦਾ, ਫਿਰ ਮੈਂ ਕੁਛ ਨਾ ਕੁਛ ਕੰਮ ਗਲਤ ਕਰਦੀ ਰਹਿੰਦੀ ਹਾਂ। ਇਸ ਇਸ ਲਈ ਮੈਂ ਪਹਿਲਾਂ ਹੀ ਆਪਣਾ ਕੰਮ ਤਿਆਰ ਕਰਕੇ ਰੱਖ ਲੈਂਦੀ ਹਾਂ ਕਿ ਬਾਅਦ 'ਚ ਕੋਈ ਕੰਮ ਗਲਤ ਨਾ ਕਰਾਂ। ਅਤੇ ਬਸ ਹੁਣ ਇੱਥੇ ਮੇਰਾ ਝਾੜੂ ਹੋ ਗਿਆ ਸੀ ਕੰਪਲੀਟ, ਬਾਹਰੋਂ ਵੀ ਮੈਂ ਸਾਰਾ ਲਗਾਤਾ ਸੀਗਾ। ਅਤੇ ਮੈਂ ਬਾਹਰਲਾ ਏਰੀਆ ਤੁਹਾਨੂੰ ਸਾਰਿਆਂ ਨੂੰ ਨਹੀਂ ਦਿਖਾਇਆ, ਮੈਂ ਕਿਹਾ ਚਲੋ ਕੱਲ੍ਹ ਵਾਲੀ ਸ਼ੂਟਿੰਗ 'ਚ ਦਿਖਾ ਦਾਂਗੇ। ਵੈਸੇ ਅੱਜ ਅਸੀਂ ਲਈਆਂ ਨੇ ਅੰਬੀਆਂ, ਅੰਬ ਦਾ ਅਚਾਰ ਹੁਣ ਗਰਮੀ ਦੇ ਵਿੱਚ ਪਾਵਾਂਗੇ ਆਪਾਂ, ਅਤੇ ਸਾਰੇ ਹੀ ਪਾਉਂਦੇ ਨੇ ਜਿਹੜੇ ਪੰਜਾਬੀ ਮੈਨੂੰ ਦੇਖ ਰਹੇ ਨੇ, ਪੰਜਾਬੀ ਵੈਸੇ ਗਰਮੀਆਂ ਦੇ ਵਿੱਚ ਅਚਾਰ ਪਾਉਂਦੇ ਨੇਗੇ ਅਤੇ ਸਾਰੇ ਹੀ ਪਾਉਂਦੇ ਆ, ਦੂਜੇ ਲੋਕ ਵੀ ਪਾਉਂਦੇ ਆ, ਬਟ ਪੰਜਾਬੀਆਂ ਜਿਹੜੇ ਮੇਰੇ ਨਾਲ ਪੰਜਾਬੀ ਲੋਕ ਜੁੜੇ ਉਹਨਾਂ ਨੂੰ ਤਾਂ ਪਤਾ ਹੀ ਹੈ। ਅਤੇ ਬਸ ਫਿਰ ਹੁਣ ਸੋਚ ਰਹੇ ਸੀ ਸਵੇਰੇ ਅੰਬੀਆਂ ਕੱਟਾਂਗੇ, ਅੰਬ ਦਾ ਅਚਾਰ ਪਾਵਾਂਗੇ। ਮੈਂ ਸੋਚਿਆ ਤੁਹਾਡੇ ਸਾਰਿਆਂ ਨਾਲ ਵੀਡੀਓ ਸ਼ੇਅਰ ਕਰ ਲਾਂ। ਬਾਕੀ ਦੇਖਦੇ ਹਾਂ ਕੱਲ੍ਹ ਵਾਲੇ ਵਲੋਗ ਦੇ ਵਿੱਚ ਤੁਹਾਨੂੰ ਜੇ ਹੋ ਸਕਿਆ ਤਾਂ ਜ਼ਰੂਰ ਦਿਖਾਊਂਗੀ। ਜਿੰਨਾ ਹੋ ਸਕਦਾ ਮੈਂ ਆਪਦੇ ਵੱਲੋਂ ਤੁਹਾਡੇ ਨਾਲ ਹਰ ਚੀਜ਼ ਸ਼ੇਅਰ ਕਰਦੀ ਹਾਂ ਆਪਣੇ ਘਰ ਦੀ, ਜਿੱਥੇ ਮੈਂ ਘੁੰਮਣ ਜਾਂਦੀ ਹਾਂ, ਜੋ ਕਰਦੀ ਹਾਂ। ਮੈਂ ਕਦੇ ਆਪਣੇ ਤੁਹਾਨੂੰ YouTube ਦੇ ਉੱਤੇ ਕਦੇ ਕੋਈ ਝੂਠ ਨਹੀਂ ਬੋਲਿਆ ਕਿਸੇ ਵੀ ਚੀਜ਼ 'ਚ, ਹਮੇਸ਼ਾ ਦਿਖਾਉਂਦੀ ਹਾਂ। ਅਤੇ ਬਸ ਇਹੀ ਕੋਸ਼ਿਸ਼ ਰਹੂਗੀ ਮੇਰੀ ਕਿ ਮੈਂ ਹਮੇਸ਼ਾ ਤੁਹਾਡੇ ਨਾਲ ਸੱਚਾਈ 'ਤੇ ਰਹਾਂ, ਕਿਉਂਕਿ ਜੇ ਆਪਾਂ ਇੱਕ ਝੂਠ ਬੋਲਾਂਗੇ ਆਪਾਂ ਨੂੰ ਛੱਤੀ ਝੂਠ ਬੋਲਣੇ ਪੈਣਗੇ, ਜੇ ਆਪਾਂ ਸੱਚ ਬੋਲਾਂਗੇ ਹਮੇਸ਼ਾ ਸੱਚ 'ਤੇ ਗੱਲ ਸਹੀ ਰਹੇਗੀ। ਅਤੇ ਬਸ ਮੈਂ ਇਸ ਲਈ ਤੁਹਾਡੇ ਨਾਲ ਹਮੇਸ਼ਾ ਸੱਚ ਹੀ ਦੱਸਦੀ ਹਾਂ ਵੀ ਜੋ ਮੈਂ ਕਰਦੀ ਹਾਂ। ਹੁਣ ਮੰਨ ਲਓ ਕਿ ਮੈਂ ਵੀਡੀਓ ਪਹਿਲਾਂ ਤਿਆਰ ਕਰਕੇ ਰੱਖ ਲਈਆਂ ਸੀ ਦੋ ਕੁ, ਜਦੋਂ ਮੈਂ ਵਿਆਹ ਨੇੜੇ ਸੀਗਾ, ਕਿ ਮੈਨੂੰ ਐ ਸੀ ਕਿ ਕਿਤੇ ਮੇਰੀ ਵੀਡੀਓ ਮੈਂ ਲੇਟ ਨਾ ਕਰਦਾ ਹੈ ਨਾ, ਤਾਂ ਕਰਕੇ ਮੈਂ ਉਹ ਵੀ ਤੁਹਾਨੂੰ ਸਾਰਿਆਂ ਨੂੰ ਸੱਚ ਦੱਸਿਆ ਕਿ ਮੈਂ ਪਹਿਲਾਂ ਤੋਂ ਤਿਆਰ ਕਰ ਲਈ ਸੀ। ਨਹੀਂ ਤਾਂ ਮੈਨੂੰ ਕੀ ਲੋੜ ਸੀ, ਮੈਂ ਝੂਠ ਕਰਕੇ ਵੀ ਦਿਖਾ ਸਕਦੀ ਸੀ ਵੀ ਅੱਜ ਐਵੇਂ ਕਰ ਰਹੀ ਉਵੇਂ ਕਰ, ਬਟ ਨਹੀਂ, ਮੈਂ ਹਮੇਸ਼ਾ ਤੁਹਾਡੇ ਨਾਲ ਸੱਚ ਬੋਲਦੇ, ਸੱਚ ਦੇ ਸੱਚ 'ਤੇ ਹੀ ਚੱਲਦੀ ਹਾਂ। ਅਤੇ ਬਸ ਫਿਰ ਉਸ ਤੋਂ ਬਾਅਦ ਮੈਂ ਆ ਗਈ ਸੀ ਨਾਸ਼ਤਾ ਬਣਾਉਣ ਵਾਸਤੇ, ਕਿ ਮੈਂ ਤਾਂ ਕਰ ਲਿਆ ਸੀ ਸਵੇਰੇ ਉੱਠਦੇ ਸਾਰ, ਅਤੇ ਫਿਰ ਮੈਂ ਪਾਪਾ ਨੂੰ ਅਤੇ ਮੰਮੀ ਨੂੰ ਨਾਸ਼ਤਾ ਬਣਾ ਕੇ ਦਿੱਤਾ ਸੀਗਾ। ਮੰਨੂ ਚਲ ਗਏ ਸੀ ਦੁਕਾਨ 'ਤੇ, ਨਾਸ਼ਤਾ ਨਹੀਂ ਕਰਕੇ ਗਏ ਸੀਗੇ। ਅਤੇ ਫਿਰ ਮੈਂ ਪਾਪਾ ਨੂੰ ਨਾਸ਼ਤਾ ਕਰਾ ਦਿੱਤਾ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਸਾਰੀ ਸਲੈਬ ਵਗੈਰਾ 'ਤੇ ਜਿਹੜਾ ਆਟਾ ਉਟਾ ਫੈਲਿਆ ਸੀ ਸਾਰੀ ਮੈਂ ਆਪਣੀ ਕਿਚਨ ਦੀ ਨਾਲ ਦੀ ਨਾਲ ਸਾਫ਼ ਕਰਦੀ ਸੀ, ਚੁੱਲ੍ਹਾ ਵੀ ਸਾਰਾ ਕੁਛ ਚੰਗੀ ਤਰ੍ਹਾਂ ਮੈਂ ਫਿਰ ਸਾਫ਼ ਕਰਤਾ। ਨਾਲ ਹੀ ਜਿਹੜੇ ਬਰਤਨ ਹੋਏ ਸੀ ਦੋ ਚਾਰ ਉਹ ਵੀ ਕਰਤੇ, ਪਾਪਾ ਨੇ ਰੋਟੀ ਖਾਈ ਸੀ ਉਹ ਵੀ ਬਰਤਨ ਹੋਏ ਸੀ ਉਹ ਵੀ ਕਰ ਦਿੱਤੇ ਨਾਲ ਦੀ ਨਾਲ। ਅਤੇ ਨਾਲ ਦੀ ਨਾਲ ਮੈਂ ਆਪਣਾ ਸਾਰਾ ਕਿਚਨ ਕਲੀਨ ਕਰਤਾ ਸੀਗਾ। ਮੈਨੂੰ ਐਵੇਂ ਸੀ ਕੁਛ ਨਾ ਮੇਰੇ ਹੁਣ ਪੌਣੇ ਵੀ ਹੋਏ ਪਏ ਆ ਧੋਣ ਵਾਲੇ, ਡੇਲੀ ਮੰਨੂ ਦੀ ਰੋਟੀ ਜਾਂਦੀ ਹੈ ਨਾ, ਟਿਫਨ ਜਾਂਦਾ, ਤਾਂ ਕਰਕੇ ਬਸ, ਅਤੇ ਉਹ ਵੀ ਧੋਵਾਂਗੇ ਥੋੜ੍ਹੇ ਦਿਨਾਂ ਨੂੰ। ਅਤੇ ਬਸ ਸਾਰਾ ਦਿਨ ਬਹੁਤ ਵਧੀਆ ਰਿਹਾ, ਜਿੰਨਾ ਕੁ ਹੋਇਆ ਚਲੋ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਲਿਆ। ਜਦੋਂ ਮੈਨੂੰ ਐ ਹੋ ਜਾਂਦਾ ਨਾ ਕਿ ਹੁਣ ਮੇਰੇ ਤੋਂ ਨਹੀਂ ਹੋ ਰਿਹਾ, ਮੇਰਾ ਮਾਇੰਡ ਵੀ ਡਿਸਟਰਬ ਹੋ ਜਾਂਦਾ, ਫਿਰ ਮੈਂ ਆਪਣਾ ਕੰਮ ਉੱਥੇ ਛੱਡ ਦਿੰਦੀ ਹਾਂ ਕਿ ਮੈਨੂੰ ਐ ਮੈਂ ਰੈਸਟ ਕਰਨ ਲੱਗ ਜਾਂਦੀ, ਕਿਉਂਕਿ ਇੱਕ ਤਾਂ ਗਰਮੀ ਬਹੁਤ ਹੈ, ਗਰਮੀ ਦੇ ਵਿੱਚ ਸਾਰੇ ਕੰਮ ਆਪਾਂ ਹੱਥ ਮਾਰੀਏ ਕਿ ਆਹ ਵੀ ਕਰ ਲਓ, ਉਹ ਵੀ ਕਰ ਲਓ, ਨਹੀਂ ਹੋਣਾ। ਕੰਮ ਉਹੀ ਕਰੋ ਜਿੰਨਾ ਹੈ ਨਾ ਹੋ ਸਕੇ, ਜ਼ਿਆਦਾ ਕੰਮ ਖਿਲਾਰਨ ਦੀ ਲੋੜ ਨਹੀਂ ਹੈਗੀ। ਬਾਕੀ ਤੁਸੀਂ ਸਾਰੇ ਜਣੇ ਆਪਣਾ ਧਿਆਨ ਰੱਖਿਆ ਕਰੋ ਅਤੇ।
ਮੇਰੇ ਵੱਲੋਂ ਸਾਰਿਆਂ ਨੂੰ ਇਹੀ ਹੈ ਕਿ ਜੇ ਤੁਸੀਂ ਸਾਰੇ ਤੰਦਰੁਸਤ ਰਹੋਗੇ ਤੇ ਤਾਂ ਹੀ ਤੁਸੀਂ ਮੇਰੇ ਵਲੋਗ ਦੇਖੋਗੇ ਸਾਰੇ। ਮੈਂ ਕਹਿੰਦੀ ਹਾਂ ਮੇਰੀ YouTube family ਖੁਸ਼ ਰਹੇ ਹਮੇਸ਼ਾ ਅਤੇ ਮੇਰੀ ਵੀਡੀਓਜ਼ ਨੂੰ ਪਿਆਰ ਦਿੰਦੀ ਰਹੇ। ਅਤੇ ਬਸ ਮੇਰੀ ਵੀਡੀਓ ਜੇ ਤੁਹਾਨੂੰ ਪਸੰਦ ਆ ਰਹੀ ਹੈ ਤਾਂ ਲਾਈਕ ਕਰ ਦਿਓ। ਨੀਚੇ ਲਾਈਕ ਵਾਲਾ ਬਟਨ ਹੈ, ਉਹਨੂੰ ਹਮੇਸ਼ਾ ਲਾਈਕ ਕਰਿਆ ਕਰੋ, ਤੁਸੀਂ ਲਾਈਕ ਨਹੀਂ ਕਰਦੇ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜਿਹੜਾ ਕੋਈ ਫਸਟ ਟਾਈਮ ਆਉਂਦਾ। ਅਤੇ ਬਾਕੀ ਜਿਹੜੇ ਮੈਨੂੰ ਡੇਲੀ ਦੇਖ ਰਹੇ ਉਹਨਾਂ ਨੂੰ ਤਾਂ ਪਤਾ ਹੀ ਹੈ ਮੇਰੇ ਮੇਰਾ ਕਿ ਮੇਰੀ ਵੀਡੀਓ ਕਿੱਦਾਂ ਆਉਂਦੀ ਹੈ, ਕਿਸ ਟਾਈਮ ਆਉਂਦੀ ਹੈ, ਸਭ ਪਤਾ ਉਹਨਾਂ ਨੂੰ ਜਿਹੜੇ ਮੈਨੂੰ ਦੇਖਦੇ ਆ। ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਮੇਰੀ ਵੀਡੀਓ ਨੂੰ, ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਆਪਣੇ ਫਰੈਂਡਸ ਨਾਲ, ਆਪਣੇ ਗਰੁੱਪ ਦੇ ਵਿੱਚ ਸਭ ਨੂੰ ਕਰਿਆ ਕਰੋ, ਤਾਂ ਕਿ ਸਾਰੇ ਦੇਖ ਸਕਣ ਕਿ ਹਾਂ ਕੋਈ ਆਪਣੇ ਏਰੀਏ 'ਚੋਂ, ਪਟਿਆਲੇ ਦੇ ਸਾਈਡ ਤੋਂ, ਆਪਣੇ ਪੰਜਾਬ ਤੋਂ ਕੰਮ ਕਰ ਰਿਹਾ ਨਾ। ਤਾਂ ਬਸ ਬਸ ਇਹੀ ਕਹਿਣਾ ਸੀਗਾ ਮੈਂ ਤੁਹਾਨੂੰ ਸਾਰੇ ਵੀ ਮੈਨੂੰ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਕਿ ਤੁਹਾਡੇ ਬਿਨਾਂ ਤਾਂ ਮੈਂ ਕੁਝ ਨਹੀਂ ਹਾਂ। ਜੇ ਤੁਸੀਂ ਹੋ, ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਤੁਹਾਡੇ ਲਈ ਹੈ ਸਾਰਾ ਕੁਛ। ਜੋ ਵੀ ਮੈਂ ਕੰਮ ਕਰ ਰਹੀ ਹਾਂ ਇਸ ਪਲੇਟਫਾਰਮ 'ਤੇ ਤੁਹਾਡੇ ਲਈ, ਬਸ ਮੇਰੀ YouTube family ਲਈ। ਅਤੇ ਬਾਕੀ ਛੱਬੀ ਜੂਨ ਨੂੰ ਮੇਰਾ ਬਰਥਡੇ ਹੈ। ਬਾਕੀ ਦੇਖਦੇ ਹਾਂ ਹੁਣ ਮੇਰੇ ਬਰਥਡੇ 'ਤੇ ਆਪਾਂ ਕੀ ਕਰਾਂਗੇ। ਅਤੇ ਸ਼ਾਇਦ ਮੈਨੂੰ ਐਂ ਹੋ ਰਿਹਾ ਕਿ ਮੇਰਾ ਛੱਬੀ ਨੂੰ ਬਰਥਡੇ ਹੈ ਤਾਂ ਮੇਰੇ ਵਨ ਕੇ ਸਬਸਕ੍ਰਾਈਬਰ ਹੋ ਜਾਣ ਤਾਂ ਮੈਂ ਇਕੱਠੀ ਦੋਨਾਂ ਦੀ ਪਾਰਟੀ ਕਰ ਲਾਂ।
ਸੋ ਹਾਂਜੀ ਫਰੈਂਡਸ, ਮੇਰੇ ਹੁਣ ਕੰਮ ਕਰਕੇ ਆਈ ਹਾਂ ਮੈਂ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਊਗਾ। ਤੇ ਅੱਜ ਮੋਕਸ਼ੀ ਸਾਢੇ ਕੁ ਗਿਆਰਾਂ ਵਜੇ ਉੱਠੀ ਹੈ। ਇਹਦੇ ਉੱਠਣ ਦਾ ਰੀਜ਼ਨ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦੀ ਹਾਂ ਕਿਉਂ ਇੰਨੀ ਲੇਟ ਉੱਠੀ ਹੈ। ਕਿਉਂਕਿ ਨਾ ਇਹ ਰਾਤੀ ਸਾਰੀ ਰਾਤ ਨਹੀਂ ਸੁੱਤੀ। ਰਾਤੀ ਮੰਨ ਲਓ ਨੌ ਕੁ ਵਜੇ ਸੋ ਗਈ ਸੀ, ਟਾਈਮ ਨਾਲ ਸੋ ਗਈ ਸੀ। ਤੇ ਨੌ ਵਜੇ ਸੋ ਕੇ ਇਹ ਬਾਰਾਂ ਵਜੇ ਉੱਠ ਗਈ ਜਦੋਂ ਸਾਡੇ ਪੈਣ ਦਾ ਟਾਈਮ ਆਇਆ। ਅਸੀਂ ਰੋਟੀ ਵਗੈਰਾ ਖਾਈ, ਮੈਨੂੰ ਲੇਟ ਆਏ ਦੁਕਾਨ ਤੋਂ, ਤਾਂ ਫਿਰ ਜਦੋਂ ਅਸੀਂ ਪੈਣ ਲੱਗੇ ਉਦੋਂ ਇਹ ਉੱਠ ਗਈ। ਇਹ ਨਹੀਂ ਪਤਾ ਨਹੀਂ ਕੱਚੀ ਨੀਂਦ 'ਚ ਉੱਠੀ ਕਿਵੇਂ, ਕਹਿੰਦੀ ਬਾਹਰ ਘੁੰਮਣਾ। ਅਸੀਂ ਬਾਹਰ ਘੁੰਮਾਇਆ ਥੋੜ੍ਹਾ ਬਹੁਤ। ਮੈਂ ਬਹੁਤ ਕੋਸ਼ਿਸ਼ ਕਰੀ ਸੋ ਜਾ ਸੋ ਜਾ, ਨਹੀਂ ਸੋਈ। ਫਿਰ ਦੋ ਵਜੇ ਤੱਕ ਇਹਨੂੰ ਇਹਦੀ ਦਾਦੀ ਨੇ ਸਾਂਭਿਆ ਵੀ ਚਲੋ ਮੈਂ ਤਾਂ ਸੋ ਗਈ ਸੀ, ਮੈਂ ਕਿਹਾ ਮੈਨੂੰ ਨੀਂਦ ਬਹੁਤ ਆ ਰਹੀ ਸੀ। ਫਿਰ ਦੋ ਵਜੇ ਤੱਕ ਮੰਮੀ ਨੇ ਇਹਨੂੰ ਚੱਲ ਖਿਲਾ ਖਲੂ ਲਿਆ। ਉਸ ਤੋਂ ਬਾਅਦ ਮੰਮੀ ਵੀ ਥੱਕ ਗਏ, ਫਿਰ ਫਿਰ ਮੈਨੂੰ ਕਹਿੰਦੇ ਤੂੰ ਸਾਂਭ ਹੁਣ। ਫਿਰ ਮੈਂ ਸਾਂਭਿਆ ਇਹਨੂੰ। ਅਤੇ ਫਿਰ ਪੰਜ ਵੱਜ ਗਏ, ਮੈਨੂੰ ਕਹਿੰਦੀ ਸ਼ੀਸ਼ੀ ਪੀਣੀ ਹੈ, ਮੈਨੂੰ ਸ਼ੀਸ਼ੀ ਵਗੈਰਾ ਪਿਆਈ ਪੰਜ ਵਜੇ ਤਾਂ ਫਿਰ ਮੈਨੂੰ ਐਂ ਹੋਵੇ ਮੈਨੂੰ ਵੀ ਨੀਂਦ ਆ ਰਹੀ ਸੀ, ਕਿਉਂਕਿ ਫਿਰ ਸਵੇਰ ਹੀ ਹੋ ਗਈ ਇੱਕ ਹਿਸਾਬ ਦੀ, ਸਾਰੀ ਰਾਤ ਜਾਗ ਕੇ ਕੱਢੀ ਅਸੀਂ। ਅਤੇ ਫਿਰ ਕਿਉਂਕਿ ਨਾ ਇੱਕ ਵਾਰ ਇਹਦੀ ਨੀਂਦ ਟੁੱਟ ਜੇ ਨਾ, ਫਿਰ ਇਹਨੂੰ ਐਂ ਹੋ ਜਾਂਦਾ ਕਿ ਹੁਣ ਵੀ ਕਿ ਜਾਗਣਾ ਵੀ ਖੇਲਣਾ ਮੈਂ, ਇਹਨੂੰ ਖੇਲਣ ਦਾ ਹੀ ਪਿਆ ਰਹਿੰਦਾ ਸਾਰਾ ਦਿਨ ਬਸ। ਫਿਰ ਉਸ ਤੋਂ ਬਾਅਦ ਪੰਜ ਸਾਢੇ ਪੰਜ ਵਜੇ ਸੋ ਗਈ ਸੀਗੀ ਸ਼ੀਸ਼ੀ ਵਗੈਰਾ ਪੀ ਕੇ ਰੱਜ ਕੇ। ਸੌਣ ਤੋਂ ਬਾਅਦ ਫਿਰ ਹੁਣ ਤਾਂ ਅੱਜ ਲੇਟ ਉੱਠੀ ਹੈਗੀ ਅਤੇ ਹੁਣ ਥੋੜ੍ਹੀ ਰਿਆੜ ਕਰ ਰਹੀ ਹੈ ਉੱਠ ਕੇ। ਹੁਣ ਵੀ ਮੰਮੀ ਬਾਹਰ ਲੈ ਕੇ ਗਏ ਨੇ, ਮੈਂ ਕੰਮ ਕੁਮ ਕਰ ਲਏ, ਬਸ ਪੋਚਾ ਰਹਿ ਗਿਆ। ਹੁਣ ਦੇਖਦੀ ਹਾਂ ਜੇ ਲਗਾਉਣ ਦੇਊਗੀ ਤਾਂ ਲਗਾ ਲੂੰਗੀ। ਬਾਕੀ ਫਿਰ ਮੈਂ ਕਿਹਾ ਚਲੋ ਮੈਂ ਅੱਜ ਵਾਲੀ ਵੀਡੀਓ the and ਕਰਦਾ ਵੀ ਜਿੰਨਾ ਹੋ ਸਕਿਆ ਤੁਹਾਡੇ ਨਾਲ ਮੈਂ ਆਪਣੀ ਵੀਡੀਓ ਸ਼ੇਅਰ ਕਰ ਲਈ, ਤੁਸੀਂ ਦੇਖ ਹੀ ਲਿਆ ਸਾਰਿਆਂ ਨੇ। ਅਤੇ ਬਾਕੀ ਮੇਰਾ ਅੱਜ ਮੂਡ ਵੀ ਨਹੀਂ ਆ ਪੋਚਾ ਲਗਾਉਣ ਦਾ, ਕਿਉਂਕਿ ਥਕਾਵਟ ਜਿਹੀ ਹੋਈ ਪਈ ਹੈ, ਇੱਕ ਤਾਂ ਰਾਤ ਨੀਂਦ ਨਹੀਂ ਪੂਰੀ ਹੋਈ। ਹੁਣ ਫਿਰ ਮੈਂ ਵੀ ਥੋੜ੍ਹਾ ਜਿਹਾ ਸਵੇਰੇ ਲੇਟ ਹੀ ਉੱਠੀ, ਨੌ ਵੱਜ ਹੀ ਗਏ ਸੀ ਮੈਨੂੰ ਵੀ ਉੱਠਦੇ ਉੱਠਦੇ, ਕਿਉਂਕਿ ਸਾਰੀ ਰਾਤ ਫਿਰ ਬੈਠ ਕੇ ਕੱਟੀ ਇਹਦੇ ਨਾਲ, ਮੋਕਸ਼ੀ ਨਾਲ। ਇਹ ਖੇਲ ਰਹੀ ਸੀ, ਮੈਨੂੰ ਨੀਂਦ ਆ ਰਹੀ ਸੀ, ਮੈਂ ਐਵੇਂ ਐਵੇਂ ਕਰ ਰਹੀ ਸੀ। ਤਾਂ ਫਿਰ ਬਸ
ਸਵੇਰੇ ਉੱਠਦੇ ਸਾਰ ਫਿਰ ਮੈਂ ਆਪਣਾ ਇਹਨਾਂ ਨੂੰ ਭੇਜਿਆ ਦੁਕਾਨ 'ਤੇ। ਇਹਨਾਂ ਨਾਸ਼ਤਾ ਤਾਂ ਨਹੀਂ ਕਰਕੇ ਗਏ, ਨਹਾ ਧੋ ਕੇ ਆਪਣੇ ਚੱਲ ਗਏ। ਫਿਰ ਪਾਪਾ ਨਾਸ਼ਤਾ ਕਰਾਤਾ, ਮੈਨੇ ਕਰ ਲਿਆ। ਵੈਸੇ ਮੈਂ ਤਾਂ ਸਵੇਰੇ ਉੱਠਦੇ ਸਾਰ ਹੀ ਕਰ ਲਿਆ ਸੀਗਾ, ਕਿਉਂਕਿ ਲੇਟ ਉੱਠੀ ਸੀ। ਫਿਰ ਮੈਂ ਚਾਹ ਨਾਲ ਦੋ ਪਰਾਂਠੀਆਂ ਖਾ ਹੀ ਲਈਆਂ ਸੀਗੀਆਂ। ਅਤੇ ਫਿਰ ਹੁਣ ਫਿਰ ਮੈਂ ਦੁਪਹਿਰ ਦੀ ਇਹਨਾਂ ਦੀ ਰੋਟੀ ਭੇਜਤੀ ਅਤੇ ਆਪਣਾ ਹੁਣ ਖਾ ਸਾਰਿਆਂ ਨੇ ਅਸੀਂ ਇੱਕ ਵਾਰ ਰੋਟੀ ਖਾ ਲਈਏ। ਅਤੇ ਹੁਣ ਮੈਂ ਕਿਹਾ ਚਲੋ ਫ੍ਰੀ ਸੀ, ਬਸ ਪੋਚਾ ਰਹਿ ਗਿਆ ਸੀ। ਵੈਸੇ ਪੋਚਾ ਮੈਂ ਡੇਲੀ ਲਗਾਉਂਦੀ ਹਾਂ, ਕੱਲ੍ਹ ਵੀ ਲਗਾਇਆ ਸੀ, ਘਰ ਸਾਫ਼ ਪਿਆ ਗਾ। ਅਤੇ ਚਲੋ ਬਾਕੀ ਮੌਸਮ ਇੱਧਰ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ, ਦੋ ਦਿਨ ਹੋ ਗਏ ਬਾਰਿਸ਼ਾਂ ਆ ਰਹੀਆਂ ਨੇਗੀਆਂ, ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ। ਦੋ ਦਿਨ ਠੰਡਾ ਰਿਹਾ ਹੈਗਾ ਵੀ ਏਸੀ ਦੀ ਜ਼ਰੂਰਤ ਨਹੀਂ ਪਈ ਵੀ ਜ਼ਿਆਦਾ ਵੀ ਸਾਰਾ ਦਿਨ ਲਗਾ ਕੇ ਰੱਖੀ। ਪਹਿਲਾਂ ਸਾਰਾ ਦਿਨ ਏਸੀ ਚੱਲਦਾ ਰਹਿੰਦਾ ਸੀ ਅਤੇ ਹੁਣ ਵੈਸੇ ਮੌਸਮ ਸਾਫ਼ ਹੈਗਾ ਬਾਹਰ ਤੇ ਧੁੱਪ ਹੈਗੀ ਹੈ, ਬਟ ਜਿਵੇਂ ਪਹਿਲਾਂ ਗਰਮੀ ਹੁੰਦੀ ਸੀ ਨਾ ਤਪਸ ਵਾਲੀ, ਉਵੇਂ ਨਹੀਂ ਹੈਗੀ। ਅਤੇ ਬਾਕੀ ਸਾਰਾ ਕੁਛ ਵਧੀਆ। ਚਲੋ ਅੱਜ ਵਾਲੀ ਮੇਰੀ ਵੀਡੀਓ ਦਾ ਇੱਥੇ ਐਂਡ ਲੱਗਦੀ ਹਾਂ, ਐਂਡ ਕਰਦੀ ਹਾਂ। ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ ਤਾਂ ਲਾਈਕ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜਾ ਕੋਈ ਮੇਰੇ ਚੈਨਲ ਤੇ ਫਸਟ ਟਾਈਮ ਆਇਆਗਾ। ਤੇ ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਿਊ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ ਫਰੈਂਡਸ।